ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ lakhjeetsinghbains Indo OZ AUSTRALIA ਤੇ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਜੋ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਜੂਨ ਦਾ ਮਹੀਨਾ ਸ਼ੁਰੂ ਹੋ ਚੁੱਕਾ ਆ, ਇਹ ਉਹ ਮਹੀਨਾ ਆ ਜਿਸ ਨੂੰ ਸਾਰੀ ਸਿੱਖ ਕੌਮ ਇੱਕ ਕਾਲੇ ਮਹੀਨੇ ਦੇ ਤੌਰ ਤੇ ਯਾਦ ਕਰਦੀ ਆ, ਕਿਉਂਕਿ ਇਸ ਦਿਨ amritsar ਵਿੱਚ ਜੋ ਹੋਇਆ ਇਸ ਤੋਂ ਅਸੀਂ ਸਾਰੇ ਜਾਣੂ ਹਨ। ਆਓ ਤੁਹਾਨੂੰ ਲੈ ਚੱਲਦੇ ਹਾਂ ਗੁਰਦੁਆਰੇ ਸਾਹਿਬ ਦੀ ਦਰਸ਼ਨ ਕਰਾਉਣ ਤੇ ਅੰਦਰ ਦਿਖਾਉਂਦੇ ਹਾਂ ਵੀ ਕੀ ਕੁਛ ਚੱਲ ਰਿਹਾ ਹੈ।
ਵਾਹਿਗੁਰੂ, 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 ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਮੈਂ ਆਪਣੇ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਅੱਜ ਅਸੀਂ ਪਹੁੰਚੇ ਹਾਂ ਬੈਨਟ ਸਪਰਿੰਗ ਗੁਰਦੁਆਰੇ ਵਿੱਚ, ਜਿੱਥੇ ਕਿ ਜੂਨ 84 ਦਾ ਹੋਇਆ ਸੀ, ਉਸ ਨੂੰ ਲੈ ਕੇ ਇੱਕ ਪ੍ਰੋਗਰਾਮ ਲਿਖਿਆ ਗਿਆ ਹੈ perth ਵਿੱਚ, ਤੇ ਜਿਸ ਦੇ ਸੰਬੰਧ ਵਿੱਚ ਇੱਕ ਪਿੱਛੇ ਤੁਸੀਂ ਦੇਖ ਸਕਦੇ ਹੋ ਪੇਂਟਿੰਗ ਐਗਜ਼ੀਬਿਸ਼ਨ ਲੱਗੀ ਹੋਈ ਆ, ਜਿਸ ਨੂੰ ਆਰਗੇਨਾਈਜ਼ ਕੀਤਾ ਗਿਆ ਹੈ ਭਾਈ ਸੁਖਜੀਤ ਸਿੰਘ ਜੀ ਦੁਆਰਾ।
ਸਾਰੇ ਸਿੰਘਾਂ ਵੱਲੋਂ।
ਹਾਂਜੀ, ਸਾਰੇ ਸਿੰਘਾਂ ਵੱਲੋਂ। ਤੇ ਆਓ ਉਹਨਾਂ ਨਾਲ ਕੁਝ ਸਵਾਲ ਕਰਦੇ ਹਾਂ। ਭਾਈ ਤੁਸੀਂ ਦੱਸੋ ਵੀ ਪਹਿਲਾਂ ਇਸ ਜੋ ਆਪਾਂ ਪੇਂਟਿੰਗ ਐਗਜ਼ੀਬਿਸ਼ਨ ਲਾਈ ਆ ਇਹਦਾ ਮਕਸਦ ਕੀ ਆ ਭਾਈ ਆਪਣਾ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, gallughara ਜੂਨ 84 ਅੱਜ ਤੋਂ 40 ਸਾਲ ਪਹਿਲਾਂ ਹੋਇਆ ਸੀਗਾ।
ਹਾਂਜੀ।
ਤੇ ਇਹ ਹਰ ਸਾਲ ਆਪਾਂ ਯਾਦਗਾਰ ਮਨਾਉਂਦੇ ਹਾਂ ਉਹਦੀ। ਪਰ ਕਿ 40 ਸਾਲ ਇਹਦੇ ਉੱਤੇ ਇਹ ਵਿਸ਼ੇਸ਼ ਉਪਰਾਲਾ ਸਾਰੇ ਸਿੰਘਾਂ ਨੇ ਮਿਲ ਕੇ ਕੀਤਾ ਆ। ਤੇ ਉਹ ਇਹ ਤਾਂ ਕਰਕੇ ਵੀ ਜਿਹੜੀ ਸਾਡੀ ਜਨਰੇਸ਼ਨ ਆ ਉਹਨਾਂ ਨੂੰ ਪਤਾ ਹੋਵੇ ਕਿ ਅਸੀਂ ਕਿਹਨਾਂ ਦੇ ਵਾਰਸ ਆ ਤੇ ਉਦੋਂ ਹੋਇਆ ਕੀ ਸੀਗਾ ਤੇ ਕਿਹੋ ਜਿਹੇ ਸਿੰਘ ਸੀਗੇ ਜਿਨ੍ਹਾਂ ਨੇ ਉਹ ਜੰਗ ਲੜੀ, ਉਹ ਕਿਹੋ ਜਿਹੇ ਕਿਰਦਾਰ ਸੀਗੇ। ਤਸਵੀਰਾਂ ਦੇ ਅੱਗੇ ਤੁਸੀਂ ਦੇਖ ਸਕਦੇ ਹੋ ਸਾਖੀਆਂ ਰੱਖੀਆਂ ਹੋਈਆਂ ਨੇ ਸਾਰੇ ਸਿੰਘਾਂ ਦੀਆਂ ਤੇ ਉਹਨਾਂ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਆ। ਇਹ 40 ਕੁ ਤਸਵੀਰਾਂ ਅਸੀਂ ਬਣਾਈਆਂ ਸੀਗੀਆਂ। ਤੇ ਇਸ ਵਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਵੀ ਹੁਕਮ ਆਇਆ ਸੀਗਾ ਕਿ ਸਾਰੇ ਗੁਰੂ ਘਰਾਂ ਦੇ ਵਿੱਚ ਪ੍ਰਦਰਸ਼ਨੀਆਂ ਲਾ ਕੇ ਜੂਨ 84 ਦੇ ਘੱਲੂਘਾਰੇ ਦੀ ਯਾਦ ਨੂੰ ਮਨਾਇਆ ਜਾਵੇ ਤੇ ਅੱਗੇ ਦੱਸਿਆ ਜਾਵੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਕੀ ਇਤਿਹਾਸ ਸੀਗਾ, ਇਹਦੇ ਪਿੱਛੇ ਕਿਹੜੀਆਂ ਤਾਕਤਾਂ ਸੀਗੀਆਂ ਜਿਹਦੇ ਸਿਰ 'ਤੇ ਸਾਰੀ ਜੰਗ ਲੜੀ ਗਈ ਆ, ਤੇ ਇਹ ਸਾਰੀ ਉਹਨੂੰ ਹੀ ਦਰਸਾਉਂਦੀ ਆ ਤਸਵੀਰਾਂ।
ਇੱਕ ਕੁਐਸਚਨ ਹੋਰ ਆ ਭਾਈ, ਇੱਥੇ ਜਿੱਦਾਂ ਕਿ ਆਪਾਂ ਦੇਖ ਸਕਦੇ ਹਾਂ ਕਿ ਸਿੰਘ ਸ਼ਹੀਦਾਂ ਦੀਆਂ ਫੋਟੋਆਂ ਹੈਗੀਆਂ, ਜਿੱਥੇ ਤੱਕ ਮੇਰੀ ਨੌਲੇਜ ਆ, ਤੇ ਉਦੋਂ ਆਪਣੇ ਬੱਚੇ ਵੀ ਕਾਫੀ ਸ਼ਹੀਦੀ ਪ੍ਰਾਪਤ ਕੀਤੇ ਆ। ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਉਹਨਾਂ ਦੀਆਂ ਨੈਕਸਟ ਆਉਣ ਵਾਲੇ ਸਮੇਂ ਵਿੱਚ ਤੁਸੀਂ ਤਸਵੀਰਾਂ ਲੈ ਕੇ ਆਓਗੇ ਕੁਛ?
ਹਾਂਜੀ, ਜਿੰਨੀ ਕੁ ਜਾਣਕਾਰੀ ਹੈਗੀ ਆ, ਬਹੁਤ ਸਾਰੀ ਜਿਹੜੀ ਸੰਗਤ ਸੀ ਅੰਦਰ ਆਈ ਹੋਈ, ਉਹਨਾਂ ਨੂੰ ਫੌਜ ਨੇ ਸ਼ਹੀਦ ਕਰਤਾ।
ਹਾਂਜੀ, ਹਾਂਜੀ।
ਉਹ ਵੈਸੇ ਸ਼ਰਧਾਲੂ ਸੀਗੇ। ਕੁਝ ਦੀਆਂ ਤਸਵੀਰਾਂ ਮਿਲਦੀਆਂ ਨੇ, ਕੁਝ ਬਹੁਤ ਸਾਰੇ ਆ ਜਿਹੜੀ ਇਹ ਸੰਗਤ ਸੀਗੀ ਉਹਨਾਂ ਤਸਵੀਰਾਂ ਨਹੀਂ ਮਿਲਦੀਆਂ, ਪਰ ਉਹਨਾਂ ਨੂੰ ਸਾਰੀ ਸਾਂਝੀ ਯਾਦ ਨੂੰ ਮਨਾਉਣ ਵਾਸਤੇ ਇੱਕ ਤਸਵੀਰ ਲਾਈ ਹੋਈ ਹੈ, ਜਿਹੜੀ ਗੁਮਨਾਮ ਸ਼ਹੀਦਾਂ ਦੇ ਨਾਮ ਦੇ ਉੱਤੇ ਤਸਵੀਰ ਆ। ਉਹ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅਸੀਂ। ਪਰ ਜਿੱਦਾਂ ਜਿੱਦਾਂ ਆਪਣੇ ਕੋਲ ਤਸਵੀਰਾਂ ਆ ਗਈਆਂ ਨੇ, ਆਪਾਂ ਉੱਦਾਂ ਉੱਦਾਂ ਜਿਹੜੀ ਪ੍ਰਦਰਸ਼ਨੀ ਉਹ ਲਾਈ ਹੈ। ਜਿੱਦਾਂ ਜਿੱਦਾਂ ਆਪਾਂ ਨੂੰ ਪਿੱਛੋਂ ਜਿਹੜੇ ਸਾਡੇ ਵੀਰ ਕੰਮ ਕਰਦੇ ਨੇ ਪੰਜਾਬ ਦੇ ਵਿੱਚ ਜਾਂ ਬਾਹਰ, ਜਿੱਦਾਂ ਜਿੱਦਾਂ ਉਹ ਸਾਨੂੰ ਉਪਲਬਧ ਕਰ ਦਿੰਦੇ ਨੇ, ਤਾਂ ਉਸ ਤਰੀਕੇ ਦੇ ਨਾਲ ਹੀ ਆਪਾਂ ਫਿਰ ਪੇਸ਼ਕਾਰੀ ਕਰ ਦਿੰਦੇ ਹਾਂ, ਕਿਉਂਕਿ ਇਹ ਬਹੁਤ ਵੱਡੀ ਜੰਗ ਸੀਗੀ। ਭਾਵੇਂ 20 ਸਾਲ ਦਾ ਇਹ ਸਮਾਂ ਆ ਨਾ, 1975 ਤੋਂ ਲੈ ਕੇ ਤੇ 1995 ਤੱਕ, ਅੱਜ ਵੀ ਚੱਲ ਰਹੀ ਆ। ਇਹ ਉਦੋਂ ਤਾਂ ਚਲੋ ਹਥਿਆਰਬੰਦ ਸੰਘਰਸ਼ ਜਾਂ ਉਹ ਸੰਘਰਸ਼ ਸਿੱਧੇ ਰੂਪ 'ਚ ਲੜਿਆ ਗਿਆ, ਪਰ ਇਹਦੇ ਵਿੱਚ ਬਹੁਤ ਸਾਰੇ ਸਿੰਘ ਨੇ, ਕਰੀਬ 500 ਤੋਂ ਵੱਧ ਸਿੰਘ ਆ ਜਿਹੜੇ ਲੜੇ ਨੇ। ਸੋ ਇਹ ਆ ਵੀ ਇਹ ਸਹਿਜੇ ਸਹਿਜੇ ਆਪਾਂ ਸਾਰਿਆਂ ਦੀਆਂ ਹੀ ਤਸਵੀਰਾਂ ਲਾਵਾਂਗੇ। ਅੱਜ ਜਿਹੜੀਆਂ ਨੇ ਬਿਲਕੁਲ ਜਿਹੜੇ ਮੁਖੀ ਸਿੰਘ ਸੀਗੇ ਜਾਂ ਜਿਹੜੇ ਪਹਿਲੇ ਫਰੰਟ ਤੇ ਹੋ ਕੇ ਲੜੇ ਜਾਂ ਜਿਹੜੇ ਪ੍ਰਚਲਿਤ ਨੇ, ਉਹਨਾਂ ਦੀਆਂ ਲਾਈਆਂ ਨੇ, ਕਿਉਂਕਿ ਇਹ ਪਹਿਲੀ ਵਾਰ ਇੱਥੇ ਉਪਰਾਲਾ ਕੀਤਾ 1984 ਦੇ ਸਬੰਧ ਦੇ ਵਿੱਚ ਇਹ ਤਸਵੀਰਾਂ ਲਾਉਣ ਦਾ, ਪਰ ਆਪਾਂ ਇਹਨੂੰ ਹੋਰ ਅੱਗੇ ਵਾਧਾ ਕਰਾਂਗੇ।
ਹਾਂ, ਤੇ ਆਪਾਂ ਭਾਈ ਸਾਹਿਬ ਜੀ ਨਾਲ ਗੋ ਥਰੂ ਹੋਵਾਂਗੇ ਕਿ ਇਹ ਕੱਲੀ ਕੱਲੀ ਆਪਾਂ ਤਸਵੀਰ ਦੇ ਕੋਲ ਜਾ ਕੇ ਇਹ ਭਾਜੀ ਆਪਾਂ ਨੂੰ ਦੱਸਣਗੇ ਵੀ ਇਹ ਕੌਣ, ਕੀ ਇਤਿਹਾਸ ਆ। ਚੱਲੀਏ ਭਾਈ ਸਾਹਿਬ?
ਹਾਂਜੀ। ਹਾਂਜੀ। ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ।
ਅੱਛਾ ਜੀ।
ਇਹ ਦਮਦਮੀ ਟਕਸਾਲ ਦੇ 13ਵੇਂ ਮੁਖੀ ਆ। ਤੇ ਇਹ ਤਸਵੀਰ ਦੇ ਵਿੱਚ ਤੁਸੀਂ ਦੋ ਚੀਜ਼ਾਂ ਦੇਖ ਸਕਦੇ ਆ। ਇੱਕ ਤੇ ਚੌਂਕੜਾ ਲਗਾ ਕੇ ਬੈਠੇ ਹੋਏ ਨੇ, ਹਾਂਜੀ, ਹਾਂਜੀ। ਜਿਹੜਾ ਕਿ ਭਗਤੀ ਦਾ ਪ੍ਰਤੀਕ ਆ। ਇੱਕ ਉਹਨਾਂ ਦੇ ਸ੍ਰੀ ਸਾਹਿਬ ਹੈ ਤੇ ਨਾਲ ਤੀਰ ਆ ਉਹਨਾਂ ਦੇ।
ਹਾਂਜੀ, ਹਾਂਜੀ।
ਉਹ ਜਿਹੜਾ ਉਹ ਸ਼ਕਤੀ ਦਾ ਪ੍ਰਤੀਕ, ਜਿਹੜਾ ਮੀਰੀ ਪੀਰੀ ਦਾ ਸੰਕਲਪ ਹੈ ਆਪਣਾ, ਜਾਂ ਜਿਹੜਾ ਸੰਤ ਤੇ ਸਿਪਾਹੀ ਦਾ ਸੰਕਲਪ ਆ। ਸੋ ਸੰਤਾਂ ਨੇ ਸਿੱਖਾਂ ਦੇ ਵਿੱਚ ਨਿਤਨੇਮ, ਨਾਮ ਬਾਣੀ, ਸਿਮਰਨ, ਅਭਿਆਸ ਉਹ ਵਧਾ ਤਾ ਸੀਗਾ। ਉਹਦੇ ਵਿੱਚ ਜਿਹੜੇ ਸਿੰਘ ਸ਼ਹੀਦ ਕੀਤੇ, ਇਹ ਉਹਨਾਂ ਦੀ ਤਸਵੀਰ ਹੈ, 13 ਸਿੰਘ ਸ਼ਹੀਦ ਕੀਤੇ ਹੋਏ ਨੇ, ਅੱਗੇ ਉਹਨਾਂ ਦੇ ਨਾਮ ਲਿਖੇ ਹੋਏ ਨੇ ਸਾਰਿਆਂ ਦੇ। ਹਾਂਜੀ। ਤੇ ਉਦੋਂ ਫਿਰ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਬਾਅਦ ਜਿਹੜੇ 14ਵੇਂ ਮੁਖੀ ਸੰਤ ਜਰਨੈਲ ਸਿੰਘ ਬਣਦੇ ਆ, ਇਹ ਉਹਨਾਂ ਦੀ ਤਸਵੀਰ ਦਰਸਾਉਂਦੀ ਆ ਵੀ ਇੱਕ ਹੱਥ 'ਚ ਉਹਨਾਂ ਤੀਰ ਆ ਤੇ ਇੱਕ 'ਚ ਮਾਲਾ ਆ। ਉਹ ਵੀ ਜਿਹੜਾ ਵਾ ਸੰਤ ਤੇ ਸਿਪਾਹੀ ਹੋਣ ਦਾ ਜਿਹੜਾ ਪ੍ਰਤੀਕ ਆ। ਇਹ ਹੈਗਾ ਸੰਤਾਂ ਦਾ ਜਿਹੜਾ ਆਲਾ ਦੁਆਲਾ ਸੀ, ਉਹ ਕਿੱਦਾਂ ਦਾ ਸੀਗਾ। ਅੱਛਾ ਜੀ। ਜਿਹੜੇ ਬਹੁਤ ਸਾਰੇ ਕਰੀਬੀ ਸਿੰਘ ਸੀ ਉਹਨਾਂ ਦੇ, ਉਹਦੇ ਤਿੰਨ ਕੁ ਤਸਵੀਰਾਂ ਆਪਾਂ ਲਈਆਂ ਨੇ, ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਤੇ ਨਵਾਬ, ਮਾਫੀ ਚਾਹੁੰਦਾ, ਸਰਦਾਰ ਕਪੂਰ ਸਿੰਘ ਹੋਣੀ।
ਹਾਂਜੀ, ਹਾਂਜੀ। ਕਪੂਰ ਸਿੰਘ।
ਇਹ ਭਾਈ ਅਮਰੀਕ ਸਿੰਘ ਜੀ ਸੰਤ ਕਰਤਾਰ ਸਿੰਘ ਜੀ ਦੇ ਬੇਟੇ ਸੀਗੇ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਸੀਗੇ।
ਅੱਛਾ ਜੀ।
ਇਹ ਜਨਰਲ ਸੁਬੇਗ ਸਿੰਘ ਹੁਣ ਪਹਿਲਾਂ ਭਾਰਤੀ ਫੌਜ ਵਿੱਚ ਨੌਕਰੀ ਕੀਤੀ, 1971 ਦੀ ਜੰਗ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਸੀਗਾ।
ਇੰਡੀਅਨ ਆਰਮੀ 'ਚ ਸੀ। ਵੱਡਾ ਜੋਬ ਸੀ ਜਦੋਂ, ਹਾਂਜੀ, ਜਦੋਂ ਬੰਗਲਾਦੇਸ਼ ਨੂੰ ਕੀਤਾ।
ਹਾਂ, ਮੁਕਤੀ ਬਾਨੀ ਦੇ ਵਿੱਚ। ਪਰ ਇਹਨਾਂ ਨੂੰ ਗਲਤ ਇਲਜ਼ਾਮ ਲਾ ਕੇ ਕੱਢ ਜੀ, ਬੰਗਲਾਦੇਸ਼ ਬਣਿਆ ਜਦੋਂ, ਇਹਨਾਂ ਨੂੰ ਗਲਤ ਇਲਜ਼ਾਮ ਲਾ ਕੇ ਫੌਜ ਚੋਂ ਕੱਢਿਆ। ਫਿਰ ਇਹ ਸੰਤਾਂ ਦੇ ਕੋਲ ਆ ਗਏ ਸੀਗੇ, ਫਿਰ ਇਹ ਸ਼ਹੀਦੀ ਤੱਕ ਉੱਥੇ ਹੀ ਰਹੇ ਜੀ।
ਅੱਛਾ, ਓਕੇ ਓਕੇ।
ਤੇ ਇਸੇ ਤਰ੍ਹਾਂ ਸਰਦਾਰ ਕਪੂਰ ਸਿੰਘ ਆ, ਜਿਸ ਤਰ੍ਹਾਂ ਜਨਰਲ ਸੁਬੇਗ ਸਿੰਘ ਉਹਨਾਂ ਦਾ ਰੁਤਬਾ ਆ ਫੌਜ ਦੇ ਵਿੱਚ, ਉਹਨਾਂ ਦਾ ਬਿਊਰੋਕ੍ਰੇਸੀ ਦੇ ਵਿੱਚ, ਜਿਹੜਾ ਅਫਸਰਸ਼ਾਹੀ ਦੇ ਵਿੱਚ ਇਸ ਤਰ੍ਹਾਂ ਦਾ ਰੁਤਬਾ ਸੀਗਾ, ਉਹਨਾਂ ਨੂੰ ਵੀ ਗਲਤ ਤਰੀਕੇ ਦੇ ਨਾਲ ਕੱਢਿਆ ਗਿਆ ਸੀਗਾ।
ਹਾਂਜੀ। ਅੱਛਾ।
ਇਹ ਤਸਵੀਰ ਆ ਜਦੋਂ ਸੰਤਾਂ ਨੇ ਫਿਰ ਸਿੱਖਾਂ ਦੇ ਵਿੱਚ ਵੀਰ ਰਸ ਜਗਾਇਆ। ਇਹ ਜਦੋਂ ਦਰਬਾਰ ਸਾਹਿਬ ਉੱਤੇ ਹਮਲਾ ਹੁੰਦਾ 1984 ਚ ਇਹਨਾਂ ਦਿਨਾਂ ਦੇ ਵਿੱਚ, ਤੇ 4 ਜੂਨ ਨੂੰ ਟੈਂਕ ਜਿਹੜੇ ਅੰਦਰ ਆਏ ਨੇ ਤੇ 14-15 ਟੈਂਕ ਅੰਦਰ ਆਉਣ ਦਾ ਜ਼ਿਕਰ ਮਿਲਦਾ।
ਹਾਂਜੀ।
ਉਦੋਂ ਇੱਕ ਨਿਹੰਗ ਸਿੰਘ ਜਿਹੜੇ ਕਿ ਸ਼ਰਧਾਲੂ ਦੇ ਰੂਪ 'ਚ ਅੰਦਰ ਦਰਸ਼ਨ ਕਰਨ ਆਏ ਸੀਗੇ, ਉਹ ਨੇਜੇ ਦੇ ਨਾਲ ਉਹਨਾਂ ਨੇ ਮੁਕਾਬਲਾ ਕਰਨ ਚੱਲ ਗਏ ਸੀ ਟੈਂਕ ਦਾ। ਭਾਵੇਂ ਕਿ ਇਹਦਾ ਕੋਈ ਆਮ ਦੇਖਣ ਜਿਹਦਾ ਮੁਕਾਬਲਾ ਨਹੀਂ ਹੈਗਾ ਕੋਈ, ਪਰ ਮੌਕੇ ਤੇ ਜਿਹੜਾ ਉਹਨਾਂ ਕੋਲ ਹਥਿਆਰ ਉਪਲਬਧ ਆ, ਕਿਉਂਕਿ ਉਹਨਾਂ ਕੋਲ ਦੋ ਹੀ ਰਾਹ ਵਾ, ਜਾਂ ਤੇ ਅੱਗੇ ਡਟ ਕੇ ਖੜ ਜੇ ਜਾਂ ਉਹ ਭੱਜ ਜੇ।
ਹਾਂਜੀ।
ਸਿੰਘ ਬੱਬਰ ਜਿਹੜੇ ਪਹਿਲੇ ਸ਼ਹੀਦ ਹੋਏ 1 ਜੂਨ 1984 ਨੂੰ, ਤੇ ਅੱਜ ਦੇ ਦਿਨ ਉਹਨਾਂ ਦਾ ਸੰਸਕਾਰ ਹੋਇਆ ਸੀਗਾ ਦਰਬਾਰ ਸਾਹਿਬ ਦੇ ਵਿੱਚ।
ਠੀਕ ਹੈ ਜੀ।
ਇਹ ਉਦੋਂ 1 ਜੂਨ ਨੂੰ ਇਹਨਾਂ ਦੀ ਸ਼ਹੀਦੀ ਹੁੰਦੀ ਆ। ਬਾਬਾ ਅਟਲ ਰਾਏ ਜੀ ਵਾਲਾ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਬੁੰਗਾ, ਉਹਦੇ ਉੱਤੇ ਇਹਨਾਂ ਦਾ ਮੋਰਚਾ ਸੀਗਾ।
ਅੱਛਾ ਜੀ।
ਹਾਂਜੀ, ਇਹ ਬੀਬੀ ਉਪਕਾਰ ਕੌਰ ਜੀ ਆ। ਕਿ ਸਿੱਖਾਂ ਦੇ ਵਿੱਚ ਤੇ ਰਿਹਾ ਵੀ ਬੀਬੀਆਂ ਤੇ ਮਰਦਾਂ ਨੂੰ ਬਰਾਬਰ ਦੇ ਹੱਕ ਮਹਾਰਾਜ ਜੀ ਨੇ ਦਿੱਤੇ ਆ, ਤੇ ਬੀਬੀਆਂ ਨੇ ਵੀ ਜੰਗ ਦੇ ਮੈਦਾਨ 'ਚ ਵੀ ਸੇਵਾ 'ਚ ਆਪਣਾ ਯੋਗਦਾਨ ਪੂਰਾ ਪਾਇਆ। ਤੇ ਬੀਬੀ ਉਪਕਾਰ ਕੌਰ ਇਹ ਵੀ ਅੰਦਰ ਸ਼ਹੀਦ ਹੋਏ ਦਰਬਾਰ ਸਾਹਿਬ ਦੇ ਅੰਦਰ ਜੰਗ ਲੜਦੇ ਹੋਏ। ਇਹ ਆਖਰੀ ਦੇ ਵਿੱਚ ਸ਼ਹੀਦ ਹੁੰਦੇ ਆ, ਇਹ ਦਰਬਾਰ ਸਾਹਿਬ ਦੇ ਅੰਦਰ ਸ਼ਹੀਦ। ਸੁਰਿੰਦਰ ਸਿੰਘ ਸੋਢੀ, ਜਿਨ੍ਹਾਂ ਨੂੰ ਸੰਤਾਂ ਦੀ ਸੱਜੀ ਬਾਂਹ ਕਿਹਾ ਜਾਂਦਾ ਹੈਗਾ, ਇਹਨਾਂ ਨੂੰ ਧੋਖੇ ਦੇ ਨਾਲ ਪਹਿਲਾਂ ਸ਼ਹੀਦ ਕੀਤਾ ਗਿਆ ਅਪ੍ਰੈਲ 1984 'ਚ, ਹਮਲਾ ਤੋਂ ਥੋੜ੍ਹੇ 2 ਕੁ ਮਹੀਨੇ ਪਹਿਲਾਂ।
ਅੱਛਾ ਜੀ।
ਤੇ ਉਹ ਸੰਤਾਂ ਨੂੰ ਉਕਸਾਉਣਾ ਚਾਹੁੰਦੇ ਸੀ ਵੀ ਸੰਤ ਕੁਝ ਇਹੋ ਜਿਹਾ ਕਰਨ ਤੇ ਅਸੀਂ ਕੋਈ ਬਹਾਨਾ ਬਣਾਈਏ, ਪਰ ਸੰਤਾਂ ਨੂੰ ਪਤਾ ਸੀ ਵੀ ਅੱਗੇ ਬਹੁਤ ਵੱਡੀ ਜੰਗ ਆ ਰਹੀ ਆ, ਤੇ ਇਸ ਕਰਕੇ ਇਹਨਾਂ ਨੇ ਬਹੁਤ ਸੰਤਾਂ ਨੇ ਦੂਰ ਅੰਦੇਸ਼ੀ ਦੇ ਨਾਲ ਇਹ ਸਾਰੇ ਮਸਲੇ ਨੂੰ ਸਮਝਿਆ ਤੇ ਨਾਲ ਦੇ ਸਿੰਘਾਂ ਨੂੰ ਵੀ ਕਿਹਾ ਵੀ ਕੋਈ ਨਹੀਂ, ਆਪਾਂ ਸੋਢੀ ਦਾ ਜਿਹੜੀ ਸ਼ਹਾਦਤ ਹੈ ਐਵੇਂ ਨਹੀਂ ਜਾਣ ਦੇਵਾਂਗੇ, ਤੇ ਆਪਾਂ ਦਾ ਬਦਲਾ ਜ਼ਰੂਰ।
ਅੱਛਾ ਜੀ।
ਪਰ ਜਿਨ੍ਹਾਂ ਨੇ ਭਾਈ ਸੋਢੀ ਜੀ ਨੂੰ ਸ਼ਹੀਦ ਕੀਤਾ ਸੀ, ਉਹਨਾਂ ਨੂੰ ਸੋਧਾ ਜ਼ਰੂਰ ਲਾਤਾ ਸੀਗਾ, ਪਰ ਸੰਤਾਂ ਨੂੰ ਪਤਾ ਸੀਗਾ ਵੀ ਹੁਣ ਵੱਡੀ ਜੰਗ ਆਉਣੀ ਆ। ਇਹ ਹੈਗੀ ਜਦੋਂ ਸੰਤਾਂ ਦੀ ਸ਼ਹੀਦੀ ਹੁੰਦੀ ਆ, ਆਖਰੀ ਸਮਾਂ ਜਦੋਂ 6 ਜੂਨ 1984 ਨੂੰ, ਜਦੋਂ ਉਹਨਾਂ ਨੇ ਜਿੱਥੇ ਮਹਾਰਾਜ ਜੀ ਦੇ ਸ਼ਸਤਰ ਪ੍ਰਕਾਸ਼ ਹੁੰਦੇ ਆ ਅਕਾਲ ਤਖਤ ਸਾਹਿਬ ਤੇ, ਉੱਥੇ ਗੋਲਾ ਮਾਰਿਆ ਫਿਰ ਟੈਂਕ ਦਾ 6 ਜੂਨ ਨੂੰ।
ਅੱਛਾ ਜੀ।
ਉਦੋਂ ਫਿਰ ਸੰਤਾਂ ਨੇ ਫਿਰ ਆ ਕੇ ਮੁਕਾਬਲਾ ਕੀਤਾ। ਤੇ ਇਹ ਆਖਰੀ ਜਦੋਂ 6 ਜੂਨ ਕਰੀਬ 9 ਵਜੇ ਦੇ ਸਵੇਰ ਦਾ ਸਮਾਂ ਦੱਸਦੇ ਆ, ਤੇ ਉਦੋਂ ਸੰਤਾਂ ਦੀ ਸ਼ਹੀਦੀ ਹੁੰਦੀ ਆ। ਬਿਲਕੁਲ ਜਿੱਥੇ ਅੱਜ ਆਪਾਂ ਜਿੱਥੇ ਢਾਡੀ ਸਿੰਘ ਢਾਡੀ ਵਾਰਾਂ ਗਾਉਂਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰਲੇ ਪਾਸੇ ਦਰਸ਼ਨੀ ਡਿਊਟੀ ਤੋਂ ਪਹਿਲਾਂ, ਉੱਥੇ ਸੰਤਾਂ ਦੀ ਸ਼ਹਾਦਤ ਹੋਈ ਆ।
ਹਾਂਜੀ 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 ਹਾਂਜੀ।
ਤੇ ਉਦੋਂ ਜਿਹੜੇ ਗਵਾਹ ਨੇ ਅੱਜ ਵੀ ਜਿਉਂਦੇ ਨੇ, ਉਹ ਦੱਸਦੇ ਨੇ ਵੀ ਸੰਤਾਂ ਦਾ ਜਿਹੜਾ ਅੱਗੇ ਨੂੰ ਜਦੋਂ ਝੁਕੇ ਡਿੱਗੇ ਨੇ ਤੇ ਦਰਬਾਰ ਸਾਹਿਬ ਵੱਲ ਨੂੰ ਜਿੱਦਾਂ ਨਮਸਕਾਰ ਹੋਈ ਆ ਜਦੋਂ ਉਹਨਾਂ ਦੀ ਸ਼ਹਾਦਤ ਹੋਈ ਆ।
ਅੱਛਾ ਜੀ।
ਤੇ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਵੀ ਬਿਲਕੁਲ ਇਸੇ ਤਰ੍ਹਾਂ ਹੁੰਦੀ ਆ। ਸ਼ਰਧਾਲੂਆਂ ਨੂੰ ਜਾਂ ਜਿਹੜੇ ਅੰਦਰ ਦਰਸ਼ਨ ਕਰਨ ਆਏ ਸੀ, ਕਿਉਂਕਿ ਉਦੋਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਦਿਹਾੜਾ ਸੀਗਾ ਉਹਨਾਂ ਦਿਨਾਂ ਦੇ ਵਿੱਚ ਹੀ, ਤੇ ਬਹੁਤ ਸਾਰੀ ਸੰਗਤ ਸ਼ਹੀਦੀ ਦਿਹਾੜੇ ਕਰਕੇ ਆਈ ਹੋਈ ਸੀ ਨਾ। ਉਦੋਂ ਫੌਜੀਆਂ ਨੇ, ਕਿਉਂਕਿ ਬਹੁਤ ਸਾਰੇ ਫੌਜੀਆਂ ਨਸ਼ਾ ਕੀਤਾ ਹੋਇਆ ਸੀ, ਬਹੁਤ ਨਫ਼ਰਤ ਨਾਲ ਭਰਿਆ ਗਿਆ ਪਹਿਲਾਂ, ਹਮਲੇ ਤੋਂ ਪਹਿਲਾਂ। ਉਹਨਾਂ ਨੇ ਜਦੋਂ ਸੰਗਤ ਨੂੰ ਬਿਨਾਂ ਵਜ੍ਹਾ ਗੋਲੀਆਂ ਮਾਰਨੀਆਂ ਜਾਂ ਸ਼ਹੀਦ ਕਰਨਾ ਸ਼ੁਰੂ ਕੀਤਾ, ਉਦੋਂ ਫਿਰ ਇੱਕ ਬਜ਼ੁਰਗ ਉੱਠ ਕੇ ਅੱਗੇ ਆਏ ਤੇ ਉਹਨਾਂ ਨੇ ਫਿਰ ਆ ਕੇ ਫੌਜੀ ਦੀ ਬੰਦੂਕ ਅੱਗੇ ਆ ਕੇ ਖੜ੍ਹ ਗਏ ਸੀਗੇ। ਉਹਦੇ ਨਾਲ ਬਹੁਤ ਕੁਝ ਹੋਰ ਜਿਹੜਾ ਹੋਣਾ ਸੀਗਾ, ਉਹ ਨਹੀਂ ਹੋਇਆ। ਜਿਹੜਾ ਮੈਂ ਕਿਹਾ ਹਜੇ ਹੋਰ ਪਤਾ ਨਹੀਂ ਕਿੰਨਾ ਕੁ ਫੌਜੀਆਂ ਨੇ ਅੰਦਰ ਆਮ ਲੋਕਾਂ ਨੂੰ ਟਾਰਗੇਟ ਕਰਨਾ ਸੀ, ਉਹਨਾਂ ਨੂੰ ਸ਼ਹੀਦ ਕਰਨਾ ਸੀ, ਉਹ ਨਹੀਂ ਹੋ ਸਕਿਆ, ਕਿਉਂਕਿ ਉਹ ਫਿਰ ਇੱਕ ਬਜ਼ੁਰਗ ਨੇ ਆ ਕੇ ਆਪਣੀ ਜਿਹੜੀ ਹਿੰਮਤ ਵਿਖਾਈ ਅੱਗੇ ਆ ਕੇ।
ਠੀਕ ਹੈ ਜੀ।
ਸਿੱਖਾਂ ਦੇ ਉੱਤੇ ਜਦੋਂ ਵੀ ਮੁਸ਼ਕਲ ਆਈ, ਔਖਾ ਸਮਾਂ ਬਣਿਆ ਜਾਂ ਸੰਘਰਸ਼ ਦਾ ਸਮਾਂ ਆਇਆ, ਉਦੋਂ ਉਦੋਂ ਬਾਜ ਦੇ ਦਰਸ਼ਨ ਹੁੰਦੇ ਰਹੇ। ਜੈਤੋ ਦਾ ਮੋਰਚਾ ਜਾਂ ਚਾਬੀਆਂ ਦਾ ਮੋਰਚਾ ਲੱਗਿਆ 1947 ਦੇ ਵਿੱਚ, ਬਾਜ ਦੇ ਦਰਸ਼ਨ ਹੁੰਦੇ। ਕਿਸਾਨੀ ਸੰਘਰਸ਼ ਵਿੱਚ ਵੀ ਬੜੇ ਬਾਜ ਆਉਂਦੇ ਹੁੰਦੇ ਸੀਗੇ। ਹਾਂਜੀ। ਤੇ ਪੂਰਨ ਸਿੰਘ ਜੀ, ਇਹਨਾਂ ਦਾ ਵਿਸ਼ਾ ਜਿਹੜਾ ਸੀ ਉਹ ਸਾਰੀ ਜਿਹੜਾ ਜੀਵਨ ਸੀਗਾ ਉਹ ਸੇਵਾ ਦਾ ਸੀਗਾ। ਪਰ 1984 ਤੋਂ ਬਾਅਦ ਸਰਕਾਰ ਨੇ ਜਦੋਂ ਸੋਚਿਆ ਕਿ ਹੁਣ ਅਸੀਂ ਸਿੱਖਾਂ ਨੂੰ ਕਰੀਬ ਤਿੰਨ ਪੀੜ੍ਹੀਆਂ ਜਾਂ 50 ਸਾਲ ਸਿੱਖ ਹੁਣ ਉੱਠਣਗੇ ਨਹੀਂ, ਉਦੋਂ ਫਿਰ ਭਗਤ ਪੂਰਨ ਸਿੰਘ ਜੀ ਨੇ ਆਪਣਾ ਅਵਾਰਡ ਵਾਪਸ ਕੀਤਾ ਸੀਗਾ। ਉਹਦੇ ਨਾਲ ਸਰਕਾਰ ਦੇ ਵਿੱਚ ਪੂਰੀ ਹਿੱਲ-ਜੁਲ ਹੋਈ ਸੀਗੀ, ਕਿਉਂਕਿ ਇੱਕ ਬਹੁਤ ਵੱਡਾ ਨਾਮ ਸੀਗਾ ਉਦੋਂ ਭਗਤ ਪੂਰਨ, ਅੱਜ ਵੀ ਇਹਨਾਂ ਦੀ ਬਹੁਤ ਮਹਾਨਤਾ ਹੈ, ਸਾਰਾ ਜੀਵਨ ਇਹਨਾਂ ਦਾ। ਤੇ ਇਹਨਾਂ ਨੇ ਅਵਾਰਡ ਵਾਪਸ ਕੀਤਾ, ਉਹ ਸੰਕੇਤ ਆ ਗਿਆ ਸੀ। ਇਹ ਬੀਬੀ ਪਰਮਜੀਤ ਕੌਰ ਆ, ਇਹਨਾਂ ਨੇ ਸਿੱਖ ਸੰਘਰਸ਼ ਦੇ ਵਿੱਚ ਜਿਹੜਾ ਪ੍ਰਗਟ ਨਾਂ ਦਾ ਟਾਊਟ ਸੀਗਾ ਆਪਣੇ ਜਲੰਧਰ ਇਲਾਕੇ ਦਾ, ਉਹਨਾਂ ਨੂੰ ਇਹਨਾਂ ਨੇ ਤੇ ਇਹਨਾਂ ਦੇ ਜਿਹੜੇ ਘਰ ਵਾਲੇ ਸੀਗੇ ਆਪਣੇ ਭਾਈ ਰਮਿੰਦਰਜੀਤ ਸਿੰਘ ਟਹਿਣੀ, ਇਹਨਾਂ ਦੋਨਾਂ ਜਣਿਆਂ ਨੇ ਮਿਲ ਕੇ ਬਹੁਤ ਸਾਰੇ ਸੋਧੇ ਲਾਏ ਇਹਨਾਂ ਨੇ। ਬਾਅਦ ਵਿੱਚ ਇਹਨਾਂ ਦੇ ਪੁਲਿਸ ਮੁਕਾਬਲਾ ਹੋਇਆ ਸੀ ਤੇ ਸ਼ਹੀਦ ਹੋਏ ਨੇ ਮੁਕਾਬਲਾ ਕਰਦੇ ਹੋਏ। ਉਹ ਬੀਬੀਆਂ ਨੇ ਦਰਬਾਰ ਸਾਹਿਬ ਦੇ ਵਿੱਚ ਵੀ ਜੰਗ ਲੜੀ ਹੈ ਤੇ ਬਾਅਦ ਚ ਲਹਿਰ ਵਿੱਚ ਵੀ ਬਹੁਤ ਵੱਡਾ ਹਿੱਸਾ ਪਾਇਆ। ਹੁਣ ਜਦੋਂ ਵੀ ਕੁਝ ਆਪਣੇ ਨਾਲ ਵਾਪਰਦਾ, ਜਾਂ ਕਿਸਾਨੀ ਸੰਘਰਸ਼ ਸੀਗਾ ਜਾਂ ਕੋਈ ਬੇਅਦਬੀਆਂ ਹੁੰਦੀਆਂ, ਉਦੋਂ ਬਾਰ-ਬਾਰ ਉਹ ਸੰਤਾਂ ਦਾ ਜ਼ਿਕਰ ਆਉਂਦਾ।
ਅੱਛਾ ਜੀ।
ਕਿਉਂਕਿ ਸੰਤਾਂ ਨੇ ਇੱਕ ਆਗੂ ਦੇ ਇੱਕ ਬਹੁਤ ਉੱਚਾ ਇੱਕ ਅਖਲਾਕ ਦਿਖਾ ਤਾ, ਇੱਕ ਕਰੈਕਟਰ ਦਿਖਾ ਤਾ, ਉਸ ਹਾਣ ਦਾ ਆਗੂ ਹਜੇ ਤੱਕ ਆਇਆ ਨਹੀਂ। ਖਾਲੜਾ ਸਾਹਿਬ ਨੇ ਉੱਤੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਕਲਮ ਦੇ ਨਾਲ ਇਸ ਜੰਗ ਨੂੰ ਅੱਗੇ ਤੋਰਿਆ ਤੇ ਜਿਹੜੀ ਲਵਾਰਸ ਲਾਸ਼ਾਂ ਕਹਿ ਕੇ ਇਹ ਪੁਲਿਸ ਵੱਲੋਂ, ਫੌਜ ਵੱਲੋਂ ਉਹਨਾਂ ਦੀ ਸਾਰੀ ਪੜਚੋਲ ਕਰਕੇ ਉਹਨਾਂ ਦਾ ਸਾਰਾ ਡਾਟਾ ਜਨਤਕ ਕੀਤਾ। ਤੇ ਉਹ ਉਹਨਾਂ ਨੂੰ ਇਹ ਕਹਿ ਕੇ ਉਹਨਾਂ ਦਾ ਸੰਸਕਾਰ ਜਾਂ ਉੱਤਾਂ ਸੁੱਟ ਦਿੰਦੇ ਸੀ ਕਿ ਵੀ ਉਹਨਾਂ ਦਾ ਕੋਈ ਵਾਰਸ ਹੈ ਨਹੀਂਗਾ। ਉਹ ਇਹ ਕਹਿੰਦੇ ਸੀ, ਮੈਂ ਉਹਨਾਂ ਦਾ ਵਾਰਸ ਹਾਂ। 25,000 ਲਵਾਰਸ ਲਾਸ਼ਾਂ ਦੇ ਵਾਰਸ ਬਣੇ।
This is Indo OZ Australia, and you're watching Indo OZ News, the voice of unity.